ਇਹ ਹੈਗੇ ਉਹਦੇ ਚ ਕੁਝ ਏਰੀਆਸ ਹੈਗੇ ਜਿਦਾ ਬੱਕਲਖਾਨਾ ਸੁੰਦਰ ਨਗਰ ਤੇ ਦਾਦੂਪੁਰ ਜੀ ਵੱਖ-ਵੱਖ ਜਗ੍ਹਾ ਤੋਂ ਪੇਸ਼ੈਂਟਸ ਆਏ ਕਿਤੇ ਇੱਕ ਕਿਤੇ ਦੋ ਚਾਰ ਤੋਂ ਪੰਜ ਟੋਟਲ ਸਾਡੇ ਕੋਲ 64 ਪੇਸ਼ੈਂਟਸ ਹੈਗੇ ਆ ਪੇਸ਼ੈਂਟ ਜਿਹੜੇ ਹੈਗੇ ਆ ਔਰ ਇਹਦੇ ਵਿੱਚੋਂ ਜਿਹੜੇ 45 ਉਹ ਡੇਟੇ ਆ ਤੇ ਜਿਹੜੇ 19 ਪੇਸ਼ੈਂਟ ਹੈ ਉਹ ਸ਼ਹਿਰ ਤੇ ਜਾ ਚੁੱਕੇ ਸুইস ਦਾ ਅੱਛਾ ਇਲਾਜ ਕਰ ਰਹੇ ਹੈਗੇ ਹਸਪੀਟਲ ਦੇ ਵੀ ਸਾਰੇ ਅਸੀਂ ਬੰਦੋਬਸ ਜਿਹੜੇ ਉਹ ਕੀਤੇ ਹੈਗੇ ਆ ਹੈਲਥ ਡਿਪਾਰਟਮੈਂਟ ਨੂੰ ਉਹ ਅਲੱਗ ਤੋਂ ਅਸੀਂ ਬੰਦੋਬਸਤ ਕੀਤਾ ਆਪਣੀਆਂ ਅਸੀਂ 6 ਟੀਮਸ ਬਣਾਈਆਂ ਆ। ਉਸ ਦੇ ਵਿੱਚ ਜਿਹੜਾ ਅਸੀਂ 6 ਟੀਮਸ ਦੇ ਵਿੱਚ ਘੜ ਤੋਂ ਘੜ ਵੀ 5-5 ਮੈਂਬਰ ਰੱਖਿਆ ਜਿਹੜੇ ਡੇਲੀ ਡੋਰ-ਡੋਰ ਜਾ ਕੇ ਉਹਨਾਂ ਦਾ ਰਾਤ ਦਾ ਅਸੀਂ ਟਾਈਮ ਉਸ ਕੀਤਾ ਹੈਗਾ ਕਿ ਉਸ ਟੈਂਪਰ ਜਾ ਕੇ ਨਾ ਵਾਟਰ ਪਾਣੀ ਦੇ ਵਿੱਚ ਕੋਈ ਮਿਕਸਿੰਗ ਆਈ ਹੈਗੀ ਆ ਉਹ ਚੈੱਕ ਕਰਨ ਦੇ ਚੈੱਕ ਕਰਕੇ ਫਿਰ ਅਸੀਂ ਉੱਥੇ ਟੈਂਕਰ ਵਗੈਰਾ 10 ਲਗਾ ਦਿੱਤੇ ਹੈਗੇ ਅੱਜ 10 ਕੋਰ ਮੰਗਾਲੇ 20 ਟੈਂਕਰ ਜਿਹੜੇ ਅੱਜ ਹੀ ਉੱਥੇ ਕੰਮ ਕਰਦੇ ਆ। ਤੋ ਇਸੇ ਤਰ੍ਹਾਂ ਅਸੀਂ ਜਿਹੜੀ ਮੈਨ ਪਾਵਰ ਹੈ ਇੱਕ ਹੈੱਡਕੁਆਰਟਰ ਤੋਂ ਸਾਡੇ ਓਮਾ ਸ਼ੰਕਰ ਦੀ ਡਾਇਰੈਕਟਰ ਹੈ ਲੋਕਲ ਬਾਡੀ ਡਿਪਾਰਟਮੈਂਟ ਦੇ ਉਹ ਆਏ ਇੱਥੇ ਇਸ ਕੰਮ ਨੂੰ ਸੁਪਰਵੀਜ਼ਨ ਵਾਸਤੇ ਔਰ ਉਸਨੇ ਚੀਫ ਇੰਜੀਨੀਅਰ ਤੇ ਇੰਜੀਨੀਅਰ ਅਸੀਂ ਇੱਥੇ ਲਗਾਏ ਹੋਏ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਆ ਕੇ ਇਮੀਡੀਟਲੀ ਨੂੰ ਮਸਲੇ ਨੂੰ ਹੱਲ ਕੀਤਾ ਜਾ ਸਕੇ ਤੋ ਇਸੇ ਤਰ੍ਹਾਂ ਹੀ ਅਸੀਂ ਹੈਲਥ ਡਿਪਾਰਟਮੈਂਟ ਵੱਲੋਂ ਐਂਬੂਲੈਂਸ ਵਗੈਰਾ ਔਰ ਜਿਹੜੀਆਂ ਮੈਡੀਸਿਨਸ ਆ ਪ੍ਰੋਪਰ ਜਿਹੜੀਆਂ ਉਹਨਾਂ ਦੀ ਜਿਹੜੀ ਅਸੀਂ ਕੁਝ ਜਿੱਥੇ ਕਮੀ ਪੇਸ਼ ਵੀ ਸੀ ਅਸੀਂ ਮੰਗਵਾ ਵੀ ਲੀਆਂ ਹੈਗੀਆਂ ਹੈਲਥ ਮਿਨਿਸਟਰ ਸਾਹਿਬ ਨੇ ਆਉਣਾ ਸੀ ਪਰ ਉਹ ਕੁਝ ਹੋਰ ਰਿਜ਼ੇਰਵੇ ਕਰਕੇ ਨਹੀਂ ਆ ਸਕੇ ਇਸ ਕਰਕੇ ਮੈਂ ਇੱਥੇ ਥੋੜੇ ਵਿੱਚ ਹਾਜ਼ਰ ਹੋਇਆ ਸੋ ਇਸ ਕਰਕੇ ਬਾਕੀ ਜਿਹੜੇ ਪੇਸ਼ੈਂਟ ਹੈ ਉਹ ਸਾਰੇ ਨੋਰਮਲ ਹੈਗੇ ਠੀਕ ਹੈਗੇ ਇੱਕ ਬਜ਼ੁਰਗ ਹੈ ਵੂਮਨ ਹੈ ਉਹ ਵੀ ਉਮਰ ਕਿ 70 ਸਾਲ ਤੋਂ ਉੱਪਰ ਉਹਦਾ ਤਾਂ ਥੋੜਾ ਜਿਹਾ ਜ਼ਿਆਦਾ ਹੈ ਐਡਵਾਈਸ ਜਿਹੜੇ ਮੈਂ ਆਪ ਕੱਲੇ ਕੱਲੇ ਪੇਸ਼ੇ ਨੂੰ ਮਿਲ ਕੇ ਆ ਠੀਕ ਹੈਗਾ ਔਰ ਜਿਹੜਾ ਇਹਨੂੰ ਅਸੀਂ ਜਲਦੀ ਠੀਕ ਕਰਾਂਗੇ ਸਾਡੀਆਂ ਸਾਰੀਆਂ ਟੀਮਾਂ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਔਰ ਕਮਿਸ਼ਨਲ ਕਾਰਪੋਰੇਸ਼ਨ ਨਾਲ ਸਾਡੇ ਉਮਾ ਸ਼ਖਤ ਜੀ ਡਾਇਰੈਕਟਰ ਸਾਹਿਬ ਸਾਰੀਆਂ ਟੀਮਾਂ ਸੀਆਂ ਲੱਗੀਆਂ ਹੋਈਆਂ ਔਰ ਵਧੀਆ ਤਰੀਕੇ ਨਾਲ ਇਹਨਾਂ ਨੂੰ ਹੈਂਡਲ ਕਰ ਰਹੇ ਹੈ। ਸਰ ਜੀ ਜੇ ਤੁਸੀਂ ਖੁਦ ਕੈਰੇਟ ਡਿਪਾਰਟਮੈਂਟ ਦਾ ਗਿਆ ਜਿੰਮੇਵਾਰੀ ਮੰਨਦੇ ਕਿ ਜਿਹੜੀ ਬਿਮਾਰੀ ਦੇ ਫੈਲਣ ਦੇ ਵਿੱਚ ਦੇਖੋ ਇਹਦੇ ਵਿੱਚ ਜਿਹੜੀ ਜ਼ਿੰਮੇਵਾਰੀ ਵਾਲੀ ਗੱਲ ਜਿਹੜੀ ਤੇ ਆਪਾਂ ਇਦਾਂ ਹੈ ਕਿ ਦੇਖੋ ਇਸ ਸਮਾਂ ਹੁੰਦਾ ਬਾਦਸ਼ਾਹ ਦੇ ਦਰੇ ਬਾਦਸ਼ਾਹ ਦੇੰਦਰ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਸ ਟਾਈਮ ਤੋਂ ਸਿਰੇ ਬਹੁਤ ਪੁਰਾਣੀ ਹੈ। ਟੈਕਸ ਜੋ ਹੈ। ਤੋਂ ਬਹੁਤ ਸਾਰੇ ਪਿੱਛੇ ਸਮੇਂ ਦੇ ਵਿੱਚ ਇਹ ਰਿਹਾ ਸੀ ਚਾਹੇ ਕੋਈ ਵੀ ਕਿਸੇ ਦੇ ਕਮੈਂਟਸ ਨਹੀਂ ਕੋਗੇ ਸਮਾਜ ਕਿਤੇ ਕਿਤੇ ਤੋਂ ਕਰਤੋਂ ਕਰਦਾ ਨਹੀਂ ਹੁੰਦਾ ਕਿਉਂਕਿ ਸਾਡੇ ਸਾਥੀ ਹੈ ਜੇ ਕਿਸੇ ਨੂੰ ਪ੍ਰੋਬਲਮ ਆ ਆਪਾਂ ਨੂੰ ਆ ਸਕਦੀ ਹੈ ਪਰ ਕਿਤੇ ਮਸਲੇ ਨੂੰ ਹੱਲ ਹੱਲ ਕਰਨ ਦਾ ਤਾਂ ਦਾ ਮੰਨ ਜੀ ਸਾਹਿਬ ਇੱਕ 4 ਦਿਨ ਪਹਿਲੇ ਦੀ ਗੱਲ ਹੈ ਇਹ ਉਸ ਟਾਈਮ ਦੇ ਤੇ ਤੋਂ ਇਸ ਕਰਕੇ 올ਡ ਸੀਵਰਸ ਹੈ ਕਈ ਜਗ੍ਹਾ ਤੇ ਗਲਤ ਤਰੀਕੇ ਨਾਲ ਪਿਆ ਚਾਹੇ ਉਹ ਕੋਈ ਫਾਲੋਅ ਅੱਗੇ ਕੋਈ ਗੱਲ ਦੀ ਪੁਰਾਣੇ ਪਏ ਹੋਏ ਉਹਨ ਕਿਸੇ ਨੇ ਚਲਨ ਇੱਕ ਵਾਰੀ ਪਾ ਦਿੱਤਾ ਉਹ ਚ ਫਾਲੋਅ ਤਾਂ ਆ ਜਾਂਦੀ ਹੈ ਕਾਲਮ ਆ ਗਈ ਹੈਗੀ ਉਹਨੂੰ ਅਸੀਂ ਠੀਕ ਕਰ ਰਹੇ ਹੈਗੇ ਆ ਕੋਈ ਅਸੀਂ ਜੇ ਵੀ ਅਗਰ ਜੇ ਹੋਵੇ ਕਿ ਕਿਸੇ ਰੂਪ ਵਿੱਚ ਕੀਤੀ ਜਾਵੇਗੀ ਮਾਨ ਸਰ ਇਹ ਤੁਸੀਂ ਕਿ ਅਸੀਂ ਮੰਨਦੇ ਆ ਕਿ ਪ੍ਰਾਇਮਰੀ ਤੌਰ ਤੇ ਪਾਣੀ ਦਾ ਇਫੈਕਟion ਲੱਗ ਰਿਹਾ ਪਰ ਤੁਸੀਂ ਮੰਨਦੇ ਨਹੀਂ ਕਿ ਕਿਤੇ ਨਾ ਕਿਤੇ ਜਿਹੜਾ ਪੂਰਾ ਹੈ ਕਿੰਨਾ ਵੱਡੀ ਤਰ੍ਹਾਂ ਇਸ ਏਰੀਆ ਚ ਪਿਆ ਸੀਗਾ 7 ਦਿਨ ਦੀ ਸਟ੍ਰਾਈਕ ਸੀਗੀ ਅਗੰਦਗੀ ਫੈਲੀ ਕਿਤਨਾ ਕਿਤੇ ਵਾਟਰ ਦੇ ਵਿੱਚ ਕੂੜੇ ਦੇ ਨਾਲ ਮਿਕਸਿੰਗ ਹੋਈ ਤੇ ਇਸ ਨਾਲ ਹੋ ਗਿਆ ਜੇ ਕੂੜੇ ਦੀ ਸਮੱਸਿਆ ਦਾ ਹਲਕਾ ਕੂਠਲਾ ਕੋ ਪਿਛਲੇ ਲੰਬੇ ਸਮੇਂ ਤੋਂ ਹੋਈ ਹੈ ਨਾ ਡੰਪਿੰਗ ਦਾ ਹੈ ਔਰ ਨਾ ਹੀ ਉਹਨਾਂ ਦੀ ਘੱਤੀ ਦਾ ਹੈ ਹਰ 2 ਮਹੀਨੇ ਦੇ ਡੈਕਿਡ ਤੋਂ ਬਾਅਦ ਕੋਈ ਕਾਹਤ ਨਹੀਂ ਸੱਤ ਦਿਨ ਕੂੜਾ ਪਿਆ ਰਹਿੰਦਾ ਅੱਜ ਇਹ ਘਟਨਾ ਸਾਹਮਣੇ ਆ ਗਈ ਹੈ ਤੇ ਕਿੰਨੀ ਹੜਤਾਲ ਦਾ ਇਸ ਨਾਲ ਬਹੁਤ ਵੱਡਾ ਹੈ ਕਿੱਥੇ ਜੜਨੀ ਹੈ ਇਸ ਸਮੱਸਿਆ ਦੀ ਦੇਖੋ ਇਸ ਚੀਜ਼ਾ ਨੂੰ ਅਸੀਂ ਪਹਿਲੋਂ ਵੀ ਦੇਖਦੇ ਰਹਨੇ ਆਂ ਔਰ ਇਸ ਕੋ ਬਾਅਦ ਵਿੱਚ ਦੇਖਾਂਗੇ ਕਿਉਂਕਿ ਪ੍ਰੋਬਲਮਸ ਤਾਂ ਆਂਦੀਆਂ ਰਹਿਣੀਆਂ ਲੇਕਿਨ ਆਪਣਾ ਮਸਲਾ ਮੈਂ ਆਪਣਾ ਮਤਲਬ ਇਹਨੂੰ ਸੋਲਵ ਕਰਾਂਗਾ ਜੀ ਜਿਹੜੀ ਕੂੜੇ ਵਾਲੀ ਗੱਲ ਹੈ ਉਹ ਮੈਂ ਕਿਊਚਨ ਕਾਰਪੋਰੇਸ਼ਨ ਨੂੰ ਪਹਿਲੋਂ ਵੀ ਕਿਹਾ ਸੀ ਹੋਰ ਵੀ ਕਹਿਣਾ ਹੈਗਾ ਕਿ ਇਹਦੀ ਡੈਂਪ ਵਾਸਤੇ ਅਲੱਗ ਕੋਈ ਸ਼ਹਿਰ ਤੋਂ ਦੂਰ ਦਾਦੇ ਦੀ ਜਗ੍ਹਾ ਵੇਖ ਕੇ ਆਪਾਂ ਭਾਵੇਂ ਉਹਨੂੰ ਪਰਚੇਜ਼ ਕਰਨਾ ਪਵੇ ਉਹ ਲਵਾਗੇ ਲੈ ਕੇ ਇਹਨੂੰ ਵਧੀਆ ਬਣਾਵਾਂਗੇ ਕਿਉਂਕਿ ਵੇਖੋ ਸਾਡਾ ਤਾਂ ਜਿਹੜਾ ਅਸੀਂ ਕੋਸ਼ਿਸ਼ ਕਰਦੇ ਆਂ ਮੈਂ ਇੱਕ ਛੋਟੀ ਜੀ ਕਮੇਟੀ ਤੋਂ ਐਗਜ਼ਾਮਪਲ ਦੇਗਾ ਕਫਰਾਲਪੁਰ ਹੈ ਹਾਲਾਂਕਿ ਮੇਰੇ ਹਲਕੇ ਦੀ ਉਥੇ ਵੀ ਜਗ੍ਹਾ ਨਹੀਂ ਸੀ ਤੈਗੀ ਜਦੋਂ ਅਸੀਂ ਕਿਤੇ ਕੂੜਾ ਬਾਗ ਸੁੱਦੇ ਸੀ ਤਾਂ ਲੋਕ ਰੋਆ ਪਾਉਂਦੇ ਸੀ ਜਾਂ ਕਿਸਾਨ ਰੋਆ ਪਾਉਂਦੇ ਸੀ ਪਰ ਅਸੀਂ ਦੋ ਇੱਕ ਜਗ੍ਹਾ ਲਈ ਪਰ ਲੇਕਿਨ ਅਸੀਂ ਲਾਗੇ ਉਸ ਜਗ੍ਹਾ ਤੇ ਲਈ ਜਿਹਦੇ ਲਾਗੇ ਕੋਈ ਘਰ ਨਹੀਂ ਸੀ ਜਾਂ ਕੋਈ ਏਦਾਂ ਦੀ ਚੀਜ਼ ਨਹੀਂ ਸੀ ਕਿ ਲੋਕਾਂ ਨੇ ਅਕਸੈਪਟੇਬਿਲਟੀ ਬਣੀ ਤਾਂ ਜਾਂ ਕਿ ਉਥੇ ਜਗ੍ਹਾ ਸੀ ਸਮੱਸਿਆਵਾਂ ਵੀ ਆਈਆਂ ਨਹੀਂਆਂ ਪਰ ਉਹਨੂੰ ਅਸੀਂ ਸਾਰੀ ਡਿਊਟੀ ਬਣਦੀ ਸੀ ਕਰਾਂਗੇ ਸਰਕਾਰ ਵੱਲੋਂ ਜਲਦੀ ਇਸ ਸਮੱਸਿਆ ਦਾ ਹੱਲ ਹੋਊਗਾ ਡੈਫੀਨਿਟਲੀ ਔਰ ਮੁੱਖ ਮੰਤਰੀ ਸਾਹਿਬ ਨੂੰ ਸਿਮਾਨ ਜੋ ਇਹਨਾਂ ਕਮਾਂ ਤੇ ਮਰੇ ਉਹ ਬੜੇ ਬਧੀਆ ਤਰੀਕੇ ਨਾਲ ਇਹਨਾਂ ਨੂੰ ਲੈਂਦੇ ਆਂ ਔਰ ਉਹ ਪਹਿਲੋਂ ਹੀ ਐਡਵਾਂਸ ਸਾਡੀਆਂ ਮੀਟਿੰਗਸ ਸਾਡੀਆਂ ਜੇ ਲੋਕਲ ਬੜੀ ਮਿਨਿਸਟਰ ਹੈ ਜੇ ਹੈਲਥ ਮਿਸ ਸਾਡੀ ਮੀਟਿੰਗ ਵੀ ਇਹਦਾ ਬਾਰੇ ਪਹਿਲਾਂ ਹੋਈ ਮੈਂ ਪੂਰੇ ਪੰਜਾਬ ਦੇ ਚ ਆਪ ਵੀਸੀ ਕੀਤੀ ਹੈ ਸਾਰੇ ਆਫਿਸ ਨੂੰ ਇਹਨਾਂ ਦੇ ਚ ਕੰਨਾ ਵੀ ਕੀਤਾ ਇਸ ਤੇ ਸਾਰਾ ਕੀਤਾ ਹੈਗਾ ਪਰ ਲੇਕਿਨ ਨੇਚਰਲ ਪ੍ਰੋਬਲਮਸ ਕੇ ਵੀ ਆਂਦੀਆਂ ਇਹਨਾਂ ਨੂੰ ਠੀਕ ਕਰਨਾ ਸਾਡੇ ਅੱਗੇ ਇੱਕ ਸਮੱਸਿਆ ਹੋਰ ਰਹਿ ਕੇ ਆਈ ਹੈ ਕਿ ਜਿਹੜੀ ਸਟਾਫ ਹੈ ਜਿਹੜਾ ਸਪਾਈਸੇ ਬਕ ਨਹੀਂ ਬੇਸ਼ੱਕ ਜ਼ਰੂਰ ਘਟਨੇ ਔਰ ਸਫਾਈ ਪ੍ਰੋਪਰ ਹੋਣੀ ਚਾਹੀਦੀ ਹੈ ਬੇਸ਼ੱਕ ਇਹ ਸਟ੍ਰਾਈਕ ਸੀ ਕਿ ਇਹ ਜਿੰਨੀ ਦੇ ਤੱਕ ਪੱਕੀ ਭਰਤੀਆਂ ਦੀ ਕੋਈ ਕੈਲਪਿਕ ਵਿਵਸਥਾ ਜਾਂ ਅਲਟਰਨੇਟਿਵ ਇੰਤਜ਼ਾਮ ਕੀਤੇ ਜਾਣਗੇ ਇਹਦਾ ਵੀ ਸੂਚਨਾ ਦੇਫੀਨਟਲੀ ਮੈਂ ਕਮਿਸ਼ਨਰ ਸਾਨੂੰ ਕਿਹਾ ਆਦਰਵਾਈਜ਼ ਸਾਨੂੰ ਅੱਜ ਵੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਹੈ ਇਸ ਚੀਜ਼ ਵਾਸਤੇ ਦੇਖੋ ਜਦੋਂ ਐਦਾਂ ਦੀਆਂ ਪ੍ਰੋਬਲਮਸ ਆਉਂਦੀਆਂ ਉਸ ਟਾਈਮ ਤੇ ਸਾਨੂੰ ਮੈਨ ਪਾਵਰ ਦੀ ਲੋੜ ਹੁੰਦੀ ਹੈ ਜੀ ਅਸੀਂ ਮੈਨ ਪਾਵਰ ਨੂੰ ਵਧਾਵਾਂਗੇ ਚਾਹੇ ਕੋਈ ਜੀਐਸ ਵਗੈਰਾ ਲੈਵਲ ਤੇ ਹੋਵੇ ਚਾਹੇ ਫੋਰਥ ਕਲਾਸ ਲੈਵਲ ਤੇ ਹੋਵੇ ਸਵਾਇਜੇ ਕੋਵੇ ਪਾਵਰ ਨੂੰ ਵਧਾ ਕੇ ਦਵਾਗੇ ਕਿ ਇਹਨਾਂ ਪ੍ਰ ਬੈਠ ਰਹੇ ਨੇ ਇਹ ਕਿ ਕੈਡੇਮੀ ਚ ਇੱਕ ਛੋਟਾ ਬੱਚਾ ਔਰ ਇੱਕ ਔਰਤ ਮੰਨਿਆ ਜਾ ਰਿਹਾ ਹੈ ਹਜੇ ਕਲੀਅਰ ਨਹੀਂ ਹੈ ਕਿ ਇਸ ਗਾਇਰੀਆ ਕਰਕੇ ਉਹਨਾਂ ਦੀ ਮੌਤ ਵੀ ਕੀ ਸਰਕਾਰ ਉਹਨਾਂ ਕੋਈ ਸਹਾਇਤਾ ਜਾਂ ਉਸ ਪਰਿਵਾਰ ਨੂੰ ਮਦਦ ਦੇ ਦੇਖੋ ਹਾਂਜੀ ਉਹ ਤਾਂ ਡੈਫੀਨਟਲੀ ਜਿਹੜਾ ਅਸੀਂ ਉਦੋਂ ਪੈਨੋਮੀ ਸੰਸਦ ਜੀ ਨਾਲ ਮੇਰੀ ਗੱਲ ਹੋਈ ਸੀ ਕਿ ਉਹਦੇ ਕਾਜ਼ ਆਫ ਡੈਥ ਬਾਰੇ ਜਿਹੜੀ ਗੱਲ ਲਈ ਜਾਵੇ ਇਹ ਅਗਰ ਹੋਵੇ ਕਿ ਵੇਖੋ ਅਸੀਂ ਤਾਂ ਸਹਾਇਤਾ ਵਾਸਤੇ ਮੈਟੇ ਤਾਂ ਜਿਸ ਗਾ ਇਹ ਜਿਹੜਾ ਸਟਾਰਟ ਹੋਇਆ ਸੀਗਾ ਚਾਦ ਮਰਦਿਆਂ ਤੋਂ ਹੋਇਆ ਚਾਦ ਇੰਦੀ ਦੇ ਵਿੱਚੋਂ ਹੁਣ ਸਾਡੇ ਸ਼ਹਿਰ ਦੇ ਵਿੱਚ ਕਿਸਾਈ ਦੇਖੋ ਹੋਰੇ ਅੰਡਰ ਕੰਟਰੋਲ ਹੈ ਜਿਵੇਂ ਸਰੋਤ ਸਿੰਘ ਸਾਹਿਬ ਨਾਲ ਦਿਨੇ ਵੀ ਗੱਲ ਕੀਤੀ ਸੀ ਜਦੋਂ ਮੈਂ ਐਥੇ ਆਇਆ ਮੈਂ ਪੂਰਾ ਇਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਦੱਸਿਆ ਇਹਨਾਂ ਨੇ ਮੈਨੂੰ ਆ ਡੀਸੀ ਸਾਹਿਬ ਨਾਲ ਗੱਲ ਕੀਤੀ ਕਲੇਰ ਸੌਮਾ ਨਾਲ ਗੱਲ ਕੀਤੀ ਔਰ ਇਹਨਾਂ ਨੇ ਦੱਸਿਆ ਵੀ ਅੱਜ ਜਿਹੜਾ ਉਹ ਅੰਡਰ ਕੰਟਰੋਲ ਹੈਗਾ ਔਰ ਬਹੁਤ ਜਲਦੀ ਇਸੇ ਕਰਕੇ ਅਸੀਂ ਜ਼ਿਲ੍ਹਾ ਗਾਰਡ ਤੋਂ ਹੈੱਡਕੁਆਰਟਰ ਤੋਂ ਆਪਰੇਸ਼ਨ ਅਫਸਰ ਭਲਾਏ ਡੈਪਟੀ ਕਮਿਸ਼ਨਰ ਸਾਹਿਬ ਆਪ ਹਾਪਨ ਤਰਲੇ ਰਹੇ ਨੇ ਸਾਰੇ ਅਫਸਰ ਬੈ ਅਗੇ ਦਾਓ ਇਕੱਠਿਆ ਹੈਗਾ ਔਰ ਪ੍ਰਮਾਤਮਾ ਅਗੇ ਵੀ ਅਰਦਾਸ ਕਰਦੇ ਆ ਕਿ ਠੀਕ ਰਵੇ ਔਰ ਸਾਡਾ ਕੰਮ ਐਫਰਟਸ ਕਰਾਂ। ਆਮ ਜਨਤਾ ਨੂੰ ਕੋਈ ਮੈਸੇਜ ਕਲੀਅਰ ਕਰਨਾ ਚਾਹੁੰਗਾ ਕਿ ਇਸ ਇਸ ਟਾਈਮ ਦੇ ਵਿੱਚ ਕਿਸ ਤਰੀਕੇ ਨਾਲ ਅਵੇਲੇਬਲ ਰਹੇ। ਦੇਖੋ ਆਮ ਜਨਤਾ ਨੂੰ ਅਵੇਲੇਬਲ ਦਾ ਸਵਾਸਥਿਅ ਸਿ ਟੀਮਸ ਲਾਈਆਂ ਹੈਗੀਆਂ। ਪਾਣੀ ਨੂੰ ਪ੍ਰੋਪਰ ਬਾਇਲਡ ਪਾਣੀ ਪੀਓ। ਮੈਡੀਸਿਨਸ ਵਾਸਤੇ ਹੈਲਥ ਟੀਮਾਂ ਲਾਈਆਂ ਡੋਰ ਟੂ ਡੋਰ ਜਾ ਕੇ ਉਹ ਮੈਡੀਸਿਨ ਦੇਣ ਗਿਆ। ਔਰ ਪਾਣੀ ਵਾਸਤੇ ਸਪੈਸ਼ਲੀ ਇਹ ਟੈਂਕਰਸ ਲਾਏ ਔਰ ਡੋਰ ਟੂ ਡੋਰ ਸ਼ੇਅਰ ਟੀਮਾਂ ਨੇ ਉਹ ਸ਼ੇਅਰ ਕਰਾਈਆਂ। ਕਿ ਉਹ ਜਿਹੜੀਆਂ ਸਾਰੇ ਲੋਕਾਂ ਨੂੰ ਅਵੇਕ ਇਹ ਸੋਲੂਸ਼ਨ ਵਾਲੇ ਅਸੀਂ ਸੈਗਰੀਗੇਸ਼ਨ ਆਸਤੇ ਜਾ ਰਹੇ ਆ ਬੜਾ ਕੂੜੇ ਵਾਸਤੇ ਅਸੀਂ ਬੜਾ ਵਧੀਆ ਅੱਛੇ ਸਟੈਪਸ ਲੈ ਰਹੇ ਆ ਬਟ ਇੰਸ ਪ੍ਰੋਬਲਮ ਇਹ ਆ ਕਿ ਸਮਾਂ ਬਹੁਤ ਲੰਮਾ ਹੋ ਗਿਆ ਮੇਰੇ ਤੋਂ ਇੱਕ ਐਗਜ਼ਾਮਪਲ ਦੱਸਣ ਮੈਂ ਸਾਰਾ ਕਮਾ ਪੰਜਾਬ ਦੇ ਵਿੱਚ ਦੇਖਦਾ ਹੈਗਾ ਇੱਕ